ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ SavingsWayz channel ਤੇ। ਅੱਜ ਆਪਾਂ ਗੱਲ ਕਰਾਂਗੇ stock market versus real estate ਤੇ। ਸਾਡੇ ਤੋਂ ਜਿਹੜੀ ਪਿਛਲੀ ਜਨਰੇਸ਼ਨ ਹੈ, ਉਹ ਹਮੇਸ਼ਾ ਰੀਅਲ ਏਸਟੇਟ ਨੂੰ ਜ਼ਿਆਦਾ ਅੱਗੇ ਮੰਨਦੀ ਹੈ। ਕੋਵਿਡ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਜਿਵੇਂ ਸਾਡਾ ਥੋੜ੍ਹਾ ਹੋ ਗਿਆ, ਸਾਡੀ ਵਾਲੀ ਜਨਰੇਸ਼ਨ ਜਾਂ ਨਵੀਂ ਜਨਰੇਸ਼ਨ ਸਟਾਕ ਮਾਰਕੀਟ ਜਾਂ ਕ੍ਰਿਪਟੋ ਪਿੱਛੇ ਬਹੁਤ ਭੱਜਦੀ ਹੈ। ਇਹ ਦੋਨਾਂ ਦੇ ਵਿੱਚ ਅਸਲ ਕੀ ਕੀ ਫਰਕ ਹੈ, ਉਹ ਸਾਨੂੰ ਸਮਝ ਆਉਣਾ ਜ਼ਰੂਰੀ ਹੈ, ਤਾਂ ਹੀ ਅਸੀਂ ਲਗਾ ਸਕਦੇ ਹਾਂ ਕਿ ਸਾਡਾ ਪੈਸਾ ਬੈਟਰ ਕਿੱਥੋਂ ਗਰੋ ਕਰੂਗਾ, ਅਸੀਂ ਕਿੱਥੇ ਇਨਵੈਸਟ ਕਰੀਏ ਤਾਂ ਕਿ ਅਸੀਂ ਪੈਸਾ ਵਧਾ ਕੇ ਆਪਣੀ ਜ਼ਿੰਦਗੀ ਵਧੀਆ ਕਰ ਸਕੀਏ। ਮਕਸਦ ਦੋਨੋਂ ਪਾਸੇ ਇਨਵੈਸਟਮੈਂਟ ਤੇ ਪੈਸਾ ਵਧਾਈ ਦਾ ਹੀ ਹੈ। ਗੋਲ ਸਾਡਾ ਹੋਣਾ ਚਾਹੀਦਾ ਕਿ ਸਾਡਾ ਪੈਸਾ ਵਧੇ, ਪਰ ਇਨਫਲੇਸ਼ਨ ਨੂੰ ਬੀਟ ਕਰਕੇ ਵਧੇ। ਤਾਂ ਅੱਜ ਆਪਾਂ ਇਹਨਾਂ ਨੂੰ ਪੰਜ ਪਹਿਲੂਆਂ ਤੇ ਦੇਖਾਂਗੇ। ਪਹਿਲਾ, ਰਿਟਰਨ। ਕਿਹੜੇ ਦੇ ਵਿੱਚ ਇਨਵੈਸਟ ਕਰਕੇ ਸਾਨੂੰ ਬੈਟਰ ਰਿਟਰਨ ਮਿਲਦੀ ਹੈ? ਪਹਿਲਾ ਸਟਾਕ ਮਾਰਕੀਟ ਬਾਰੇ ਜੇ ਦੇਖੀਏ, ਸਟਾਕ ਮਾਰਕੀਟ ਦੇ ਵਿੱਚ ਜੇ ਰਿਸਕ ਜ਼ਿਆਦਾ ਤਾਂ ਰਿਟਰਨ ਵੀ ਜ਼ਿਆਦਾ ਮਿਲਦੀ ਹੈ। ਜਿਵੇਂ ਕਹਿੰਦੇ ਨੇ, ਹਾਈ ਰਿਸਕ ਹਾਈ ਰਿਟਰਨ। ਜ਼ਰੂਰ ਰਿਸਕੀ ਹੈ ਮਾਰਕੀਟ, ਪਰ ਰਿਸਕੀ ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਜਿਹੜੀ ਨਾ ਹੋਵੇ। ਐਫ ਡੀ ਤੋਂ ਲੈ ਕੇ ਰੀਅਲ ਏਸਟੇਟ ਤੋਂ ਲੈ ਕੇ ਸਾਰੀਆਂ ਚੀਜ਼ਾਂ, ਰਿਸਕ ਹਮੇਸ਼ਾ ਰਹੂਗਾ। ਪਰ ਜਿਹੜਾ ਅਸੀਂ ਇਹਦੇ ਵਿੱਚ ਇਹ ਦੇਖਣਾ ਕਿ ਕਿਆ ਉਹ ਰਿਸਕ ਲਿੱਤਾ ਫਾਇਦੇਮੰਦ ਹੈ ਸਾਡੇ ਲਈ। ਹੁਣ ਜੇ ਅਸੀਂ ਸੌ ਰੁਪਈਆ ਲਾਉਂਦੇ ਹਾਂ ਤੇ ਅਸੀਂ ਸੌ ਰੁਪਈਆ ਦੇ ਵਿੱਚੋਂ ਦਸ ਰੁਪਈਆ ਗਵਾਉਣ ਨੂੰ ਬੈਠੇ ਹਾਂ ਔਰ ਤੀਹ ਰੁਪਈਏ ਕਮਾਉਣ ਨੂੰ ਬੈਠੇ ਹਾਂ, ਤਾਂ ਉਹ ਰਿਸਕ ਸਮਝ ਆਉਂਦਾ। ਪਰ ਸੌ ਰੁਪਈਏ ਦਾ ਰਿਸਕ ਲੈ ਕੇ ਦਸ ਰੁਪਈਏ ਕਮਾਉਣਾ ਬਿਲਕੁਲ ਸਹੀ ਨਹੀਂ ਹੈ। ਤਾਂ ਸਟਾਕ ਮਾਰਕੀਟ ਦੇ ਵਿੱਚ ਜਿਹੜੀ ਰਿਟਰਨ ਹੈ, ਅੱਜ ਤੱਕ ਉਹਦਾ ਟਰੈਕ ਰਿਕਾਰਡ ਦੇਖੋਗੇ ਤਾਂ ਕਾਫੀ ਅੱਛੀ ਮਿਲਦੀ ਹੈ ਔਰ ਕਾਫੀ ਜਲਦੀ ਮਿਲ ਜਾਂਦੀ ਹੈ। ਜਲਦੀ ਇਨ ਸੈਂਸ ਜੇ ਤੁਸੀਂ ਕਹੋ ਕਿ ਮਹੀਨੇ 'ਚ ਮਿਲ ਜੂਗੀ, ਨਹੀਂ, ਕੰਪੈਰੀਜ਼ਨ 'ਚ ਰੀਅਲ ਏਸਟੇਟ ਨਾਲੋਂ ਜਲਦੀ ਮਿਲ ਜਾਂਦੀ ਹੈ। ਦੂਜੇ ਪਾਸੇ ਜੇ ਤੁਸੀਂ ਰੀਅਲ ਏਸਟੇਟ ਨੂੰ ਦੇਖੋ, ਰੀਅਲ ਏਸਟੇਟ ਦੇ ਵਿੱਚ ਜਿਹੜੀ ਗਰੋਥ ਹੈ ਉਹ ਹੁੰਦੀ ਤਾਂ ਹੈ, ਪਰ ਉਹ ਬਹੁਤ ਸਲੋ ਐਂਡ ਸਟੈਡੀ ਹੁੰਦੀ ਹੈ। ਉਹ ਹੌਲੀ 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 ਵਧੂਗਾ। ਕਿਤੇ ਕੋਈ ਡਿਵੈਲਪਮੈਂਟ ਹੋਊਗੀ, ਕੋਈ ਪਲਾਟ ਤੁਸੀਂ ਖਰੀਦੋਗੇ ਤਾਂ ਫਿਰ ਉਹ ਹੌਲੀ ਹੌਲੀ ਵਧੂਗਾ, ਤਾਂ ਉਹ ਸਲੋ ਐਂਡ ਸਟੈਡੀ ਹੌਲੀ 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 ਵੱਧਦਾ ਰਹਿੰਦਾ, ਪਰ ਉਸ 'ਚ ਰਿਸਕ ਘੱਟ ਰਹਿੰਦਾ ਕਿਉਂਕਿ ਫਿਜ਼ੀਕਲ ਐਸੈਟ ਤੁਹਾਡੇ ਕੋਲ ਜ਼ਿਆਦਾ ਹੈ। ਤਾਂ ਲੋ ਰਿਸਕ ਲੋ ਰਿਟਰਨ ਵਾਲਾ ਹਾਲ ਹੋ ਜਾਂਦਾ। ਹੁਣ ਇਹਦੇ ਵਿੱਚ ਸਟਾਕ ਮਾਰਕੀਟ ਨਾਲੋਂ ਰੀਅਲ ਏਸਟੇਟ ਤੁਹਾਡਾ ਵਧੀਆ ਕਿੱਥੇ ਆਉਂਦਾ ਹੈ ਕਿ ਜੇ ਰੀਅਲ ਏਸਟੇਟ ਤੁਸੀਂ ਕਮਰਸ਼ੀਅਲ ਪ੍ਰਾਪਰਟੀ ਲੈ ਲਓ ਜਾਂ ਹੈਂਡ ਉਹਨੂੰ ਤੁਸੀਂ ਰੈਂਟਲ ਤੇ ਪਾ ਲਓ, ਤਾਂ ਇੱਕ ਪੈਸਿਵ ਇਨਕਮ ਦਾ ਸੋਰਸ ਬਣ ਜਾਂਦਾ ਹੈ।
ਪਰ ਉਹਦੇ ਵਿੱਚ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ, ਉਹ ਅਗਲੇ ਪੁਆਇੰਟ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਤਾਂ ਰਿਟਰਨਸ ਦੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਜਿਹੜਾ ਜਿੱਤਦਾ ਹੈ, ਉਹ ਜਿੱਤਦਾ ਹੈ ਸਟਾਕ ਮਾਰਕੀਟ। ਕਿਉਂ? ਕਿਉਂਕਿ ਇਹਦੇ ਵਿੱਚ ਇੱਕ ਤਾਂ ਰਿਟਰਨ ਹਾਇਰ ਮਿਲ ਜਾਂਦੀ ਹੈ, ਇੱਕ ਸਲੋ ਐਂਡ ਸਟੈਡੀ ਨਹੀਂ ਆਉਂਦੀ। ਜਿਵੇਂ ਆਪਣਾ ਕੋਵਿਡ ਤੋਂ ਬਾਅਦ ਦਾ ਟਾਈਮ ਲਾ ਲਓ, ਇੱਕਦਮ ਮਾਰਕੀਟ ਉੱਪਰ ਗਿਆ, ਕਾਫੀ ਵਧੀਆ ਰਿਟਰਨਸ ਮਿਲੀਆਂ। ਜਾਂ ਕੋਈ ਵਧੀਆ ਕੰਪਨੀ ਹੈ ਜੋ ਪਰਫਾਰਮ ਕਰ ਰਹੀ ਹੈ, ਉਹਨਾਂ ਦੇ ਵਿੱਚ ਬਹੁਤ ਹੈ। ਹੁਣ ਜਿਵੇਂ ਤੁਸੀਂ ਜ਼ੋਮੈਟੋ ਦੇਖ ਲਓ, ਜ਼ੋਮੈਟੋ ਦਾ ਸਟਾਕ ਇੱਕ ਵਾਰੀ ਥੱਲੇ ਗਿਆ ਤੀਹ ਚਾਲੀ ਰੁਪਏ ਤੇ, ਅੱਜ ਤਿੰਨ ਸੌ ਰੁਪਏ ਦੇ ਆਸ-ਪਾਸ ਪਹੁੰਚ ਰੱਖਿਆ ਔਰ ਇਹ ਇੱਕ ਸਾਲ ਦੇ ਅੰਦਰ ਅੰਦਰ ਹੀ ਹੋ ਗਿਆ। ਤਾਂ ਇਹੋ ਜਿਹੀਆਂ ਰਿਟਰਨਸ, ਪੰਜ ਗੁਣਾ ਦਸ ਗੁਣਾ ਦੀਆਂ ਰਿਟਰਨ ਸਟਾਕ ਮਾਰਕੀਟ ਦੇ ਵਿੱਚ ਜ਼ਿਆਦਾ ਪੋਸੀਬਲ ਨੇ। ਤਾਂ ਪਹਿਲਾ ਰਾਊਂਡ ਮੈਂ ਦਊਂਗਾ ਸਟਾਕ ਮਾਰਕੀਟ ਨੂੰ। ਹੁਣ ਆਉਂਦੇ ਆਪਾਂ ਰਾਊਂਡ ਨੰਬਰ ਦੋ, ਜਿਹੜਾ ਹੈ ਲਿਕੁਇਡਿਟੀ। ਲਿਕੁਇਡਿਟੀ ਥੋੜ੍ਹਾ ਜਿਹਾ ਫੈਂਸੀ ਟਰਮ ਹੈ। ਲਿਕੁਇਡਿਟੀ ਦਾ ਮਕਸਦ ਇਹ ਹੈ ਕਿ ਜਦੋਂ ਤੁਸੀਂ ਵੇਚਣ ਜਾਓ ਤਾਂ ਉਹਦਾ ਖਰੀਦਾਰ ਜਾਂ ਉਹ ਤੁਸੀਂ ਕਿੰਨੀ ਜਲਦੀ ਉਹਨੂੰ ਇੱਕ ਐਸੈਟ ਤੋਂ ਕੈਸ਼ ਫਲੋ ਦੇ ਵਿੱਚ ਕਨਵਰਟ ਕਰ ਸਕਦੇ ਹੋ। ਇਸ ਦੇ ਵਿੱਚ ਅਗਰ ਅਸੀਂ ਇੱਕ ਪਾਸੇ ਦੇਖੀਏ, ਸਟਾਕ ਮਾਰਕੀਟ ਬਹੁਤ ਹੀ ਲਿਕੁਇਡ ਹੈ। ਤੁਸੀਂ ਕਲਿੱਕ ਕਰੋ, ਸਟਾਕ ਵਿਕ ਜਾਂਦਾ ਹੈ, ਮਹਿਜ਼ ਇੱਕ ਦਿਨ ਦੇ ਅੰਦਰ ਅੰਦਰ ਤੁਹਾਡੇ ਕੋਲ ਪੈਸੇ ਤੁਹਾਡੇ ਅਕਾਊਂਟ 'ਚ ਆ ਜਾਂਦੇ ਨੇ। ਤਾਂ ਦੂਸਰੇ ਪਾਸੇ ਰੀਅਲ ਏਸਟੇਟ ਦੇਖੀਏ ਤਾਂ ਮੈਨੂੰ ਪਤਾ, ਮੈਂ ਆਪਣਾ ਪਲਾਟ ਪਿਛਲੇ ਤਿੰਨ ਮਹੀਨੇ ਤੋਂ ਸੇਲ ਤੇ ਲਾਇਆ ਹੋਇਆ, ਹਾਲੇ ਤੱਕ ਨਹੀਂ ਵਿਕਿਆ, ਔਰ ਇਹ ਮੇਰਾ ਨਹੀਂ, ਬਹੁਤ ਲੋਕਾਂ ਦੀ ਸਟੋਰੀ ਹੈ। ਤਾਂ ਰੀਅਲ ਏਸਟੇਟ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਦਿਖਦੀ ਹੈ, ਉਹ ਆਉਂਦੀ ਹੈ ਲਿਕੁਇਡਿਟੀ ਦੀ। ਕਿਉਂ? ਕਿਉਂਕਿ ਇਹਨੂੰ ਲਿਕੁਇਡ ਕਰਨਾ ਔਰ ਉਹਨਾਂ ਸਾਰਾ ਕੈਸ਼ ਜਨਰੇਟ ਕਰਨਾ ਇੱਕ ਬਹੁਤ ਡਿਲੇਡ ਤੇ ਬਹੁਤ ਸਲੋ ਪ੍ਰੋਸੈਸ ਹੋ ਜਾਂਦਾ ਹੈ। ਬਹੁਤ ਲੋਕੀ ਇਨਵੋਲਵ ਹੋ ਜਾਂਦੇ ਨੇ, ਬਹੁਤ ਐਫਰਟ ਇਨਵੋਲਵ ਹੋ ਜਾਂਦਾ ਹੈ, ਤਾਂ ਇਹ ਇੱਕ ਇਹ ਲਿਕੁਇਡੇਸ਼ਨ ਦੇ ਵਿੱਚ ਬਹੁਤ ਪਿੱਛੇ ਰਹਿ ਜਾਂਦਾ ਹੈ। ਤਾਂ ਇਸ ਕਰਕੇ ਰਾਊਂਡ ਨੰਬਰ ਦੋ ਵੀ ਜਿਹੜਾ ਤੁਹਾਡਾ ਹੈ, ਉਹ ਜਾਂਦਾ ਹੈ ਸਟਾਕ ਮਾਰਕੀਟ ਨੂੰ। ਹੁਣ ਆਉਂਦਾ ਰਾਊਂਡ ਨੰਬਰ ਤਿੰਨ, ਰਿਸਕ ਫੈਕਟਰ। ਤਾਂ ਹੁਣ ਸਾਰਿਆਂ ਨੂੰ ਪਤਾ ਹੀ ਹੈ ਕਿੱਧਰ ਜਾਣੀ ਹੈ। Stock market higher return, high risk ਸਾਰੇ ਕਹਿੰਦੇ ਨੇ। ਸਾਰਿਆਂ ਨੂੰ ਐਂ ਲੱਗਦਾ ਕਿ ਅਸੀਂ ਬਿਲਕੁਲ ਬਾਟਮ ਤੇ ਖਰੀਦ ਲਾਂਗੇ ਤੇ ਬਿਲਕੁਲ ਉੱਪਰ ਵੇਚ ਲਾਂਗੇ, ਜੋ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਇੱਕ ਵਾਰੀ ਦੱਸਿਆ ਸੀਗਾ ਕਿ ਇਹ ਪੋਸੀਬਲ ਨਹੀਂ ਹੈ। ਤਾਂ ਸਟਾਕ ਮਾਰਕੀਟ ਹਮੇਸ਼ਾ ਰਿਸਕੀ ਰਹਿੰਦੀ ਹੈ। ਕਿਉਂ? ਕਿਉਂਕਿ ਕੋਈ ਵੀ ਇੱਕ ਕੰਪਨੀ ਦੇ ਵਿੱਚ ਕੋਈ ਵੀ ਇੱਕ ਚੀਜ਼ ਅਗਰ ਹਿਲਦੀ ਹੈ, ਕੋਈ ਮੈਨੇਜਮੈਂਟ ਹਿਲ ਜੇ, ਕੋਈ ਪਾਲਿਸੀ ਬਦਲ ਜੇ, ਕੁਝ ਹੋ ਜਾਵੇ, ਤਾਂ ਉਹਦੇ ਨਾਲ ਉਹਦੇ ਪੈਸਿਆਂ ਤੇ ਬਹੁਤ ਫਰਕ ਪੈ ਜਾਂਦਾ ਹੈ। ਤਾਂ ਬਿਲਕੁਲ ਸਟਾਕ ਮਾਰਕੀਟ 'ਚ ਰਿਸਕ ਹਾਇਰ ਹੈ। ਰੀਅਲ ਏਸਟੇਟ ਦੇ ਵਿੱਚ ਜਿਹੜਾ ਹੈ ਉਹ ਰਿਸਕ ਲੋਅਰ ਹੋ ਜਾਂਦਾ ਹੈ। ਉਹਦਾ ਕਾਰਨ ਕਿ ਇੱਕ ਤਾਂ ਤੁਹਾਡੇ ਕੋਲ ਫਿਜ਼ੀਕਲ ਐਸੈਟ ਹੈ, ਉਹ ਇੱਕ ਤਾਂ ਫਿਜ਼ੀਕਲ ਚੀਜ਼ ਪਈ ਹੈ ਤੁਹਾਡੇ ਕੋਲ, ਦੂਸਰਾ ਲੈਂਡ ਹੈਗਾ, ਉਹ ਗਰੋ ਹੌਲੀ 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 ਕਰ ਰਿਹਾ, ਉਹਦੀ ਜਿਹੜੀ ਤੁਹਾਡੀ ਡਿਮਾਂਡ ਹੈ ਉਹ ਵੱਧਦੀ ਹੋ ਰਹਿੰਦੀ ਹੈ, ਕਿਉਂਕਿ ਘਰ ਕਿਸੇ ਨੂੰ ਚਾਹੀਦਾ ਹੈ, ਕੋਈ ਡਿਵੈਲਪਮੈਂਟ ਹੋਊਗੀ ਤਾਂ ਉਹਦੇ ਲਈ ਲੈਂਡ ਚਾਹੀਦਾ ਹੀ ਚਾਹੀਦਾ ਹੁੰਦਾ।
ਦੂਸਰੀ ਚੀਜ਼ ਰੀਅਲ ਏਸਟੇਟ ਨੂੰ ਜੋ ਰਿਸਕ ਘੱਟ ਕਰਦੀ ਹੈ, ਰਿਸਕ ਹੁੰਦਾ ਹੈ ਰੀਅਲ ਏਸਟੇਟ ਦੇ ਵਿੱਚ ਵੀ। ਰੀਅਲ ਏਸਟੇਟ ਦੇ ਵਿੱਚ ਇੱਕ ਵਾਰੀ ਕ੍ਰੈਸ਼ ਆਇਆ ਸੀਗਾ ਦੋ ਹਜ਼ਾਰ ਅੱਠ ਦੇ ਵਿੱਚ, I think so ਦੋ ਹਜ਼ਾਰ ਅੱਠ ਦੇ ਵਿੱਚ ਇੱਕ ਵਾਰੀ ਰੀਅਲ ਏਸਟੇਟ ਦਾ ਆਇਆ ਸੀਗਾ ਕ੍ਰੈਸ਼। ਉਦੋਂ ਰੀਅਲ ਏਸਟੇਟ ਬਹੁਤ ਥੱਲੇ ਆ ਗਈ ਸੀ ਉਹਦੀਆਂ ਪ੍ਰਾਈਸਿਸ। ਪਰ ਜੇ ਤੁਸੀਂ ਪਲਾਟ ਸਹੀ ਜਗ੍ਹਾ ਤੇ ਜਾਂ ਸਹੀ ਏਰੀਆਜ਼ ਦੇ ਵਿੱਚ ਜਾਂ ਸਹੀ ਹਦਾਇਤਾਂ ਦੇ ਅੰਦਰ ਲਿੱਤਾ ਹੋਇਆ, ਤਾਂ ਉਹਦਾ ਰਿਸਕ ਘੱਟ ਹੈ। ਇਸ ਲਈ ਰਾਊਂਡ ਤਿੰਨ ਮੈਂ ਦਊਂਗਾ ਤੁਹਾਡੇ ਰੀਅਲ ਏਸਟੇਟ ਨੂੰ। ਹੁਣ ਆਏ ਨੇ ਰਾਊਂਡ ਚੌਥੇ ਤੇ। ਮੇਰੇ ਹਿਸਾਬ ਨਾਲ ਜਿਹੜਾ ਮੈਂ ਇੱਕ ਸਮਝਦਾ ਕਿ ਕਾਫੀ ਜ਼ਰੂਰੀ ਵੀ ਨਾਲ ਹੋ ਜਾਂਦਾ ਹੈ ਇਸ ਸਾਰੇ ਸਭ ਚੀਜ਼ਾਂ ਨੂੰ ਸਮਝਣ ਲਈ, ਉਹ ਹੈਗਾ ਇਨਵੈਸਟਮੈਂਟ ਅਮਾਉਂਟ। ਹੁਣ ਇਨਵੈਸਟਮੈਂਟ ਅਮਾਉਂਟ ਦਾ ਕੀ ਹੈ ਕਿ ਜਿਹੜੀ ਤੁਹਾਡੀ ਸਟਾਕ ਮਾਰਕੀਟ ਹੈ, ਪੰਜ ਸੌ ਰੁਪਏ ਤੋਂ ਵੀ ਤੁਸੀਂ ਸ਼ੁਰੂ ਕਰ ਸਕਦੇ ਹੋ। ਪੰਜ ਸੌ ਰੁਪਏ ਬਿਗਨਰ ਲਈ ਬਹੁਤ ਸੌਖਾ ਹੈ ਉਹਦੇ 'ਚ ਐਂਟਰ ਕਰਨਾ, ਉਹਨੂੰ ਸਮਝਣਾ, ਉਹਨੂੰ ਟਰਾਈ ਕਰਨਾ। ਪਰ ਜਿੱਥੇ ਹੀ ਹੁਣ ਅਸੀਂ ਦੇਖੀਏ ਰੀਅਲ ਏਸਟੇਟ ਪਿੱਛੇ, ਰੀਅਲ ਏਸਟੇਟ ਦੇ ਵਿੱਚ ਜਿਹੜੀ ਇਨੀਸ਼ੀਅਲ ਇਨਵੈਸਟਮੈਂਟ ਹੈ, ਅੱਜ ਮੇਰੇ ਹਿਸਾਬ ਨਾਲ ਸ਼ਾਇਦ ਹੀ ਕੋਈ ਲੈਂਡ ਹੋਵੇ ਜਿਹੜਾ ਲੱਖਾਂ ਤੋਂ ਥੱਲੇ, ਹਜ਼ਾਰਾਂ ਦਾ ਤਾਂ ਛੱਡ ਹੀ ਦਿਓ, ਹੁਣ ਤਾਂ ਕਰੋੜਾਂ ਵਾਲੇ ਪਾਸੇ ਚਲੇ ਗਏ। ਗੁੜਗਾਉਂ ਦੇ ਵਿੱਚ ਫਲੈਟ ਇੱਕ ਸੌ ਨੱਬੇ ਨੱਬੇ ਕਰੋੜ ਦੇ ਹੋ ਗਏ। ਤਾਂ ਰੀਅਲ ਏਸਟੇਟ ਦੇ ਵਿੱਚ ਜਿਹੜਾ ਐਂਟਰੀ ਹੈ, ਉਹ ਇੱਕ ਬਹੁਤ ਡਿਲੇਡ ਬੈਰੀਅਰ ਬਣ ਜਾਂਦਾ, ਕਿਉਂਕਿ ਉਹਦਾ ਇਨਵੈਸਟਮੈਂਟ ਅਮਾਉਂਟ ਬਹੁਤ ਜ਼ਿਆਦਾ ਹੋ ਜਾਂਦਾ ਹੈ। ਤਾਂ ਇਸ ਕਰਕੇ ਉਹਦੀ ਐਂਟਰੀ ਜਿੰਨੀ ਔਖੀ, ਉਨਾ ਹੀ ਉਹਨੂੰ ਟਰਾਈ ਕਰਨਾ ਜਾਂ ਉਹਨੂੰ ਤੁਸੀਂ ਆਪਣੇ ਚਾਂਸ ਲੈਣਾ ਔਖਾ ਹੋ ਜਾਂਦਾ ਹੈ। ਜਦ ਕਿ ਸਟਾਕ ਮਾਰਕੀਟ ਦੇ ਵਿੱਚ ਤੁਸੀਂ, ਤੁਹਾਡੇ ਕੋਲ ਘੱਟ ਪੈਸੇ ਨੇ, ਤੁਸੀਂ ਅਲੱਗ-ਅਲੱਗ ਅਲੱਗ-ਅਲੱਗ ਚੀਜ਼ਾਂ ਟਰਾਈ ਕਰਕੇ ਦੇਖ ਸਕਦੇ ਹੋ ਕਿ ਤੁਹਾਨੂੰ ਕਿਸ ਤਰੀਕੇ ਦਾ ਚਾਹੀਦਾ, ਜਿਵੇਂ ਈ ਟੀ ਐਫ ਹੋ ਗਿਆ, ਲਿਕੁਇਡ ਮਿਊਚੁਅਲ ਫੰਡ ਹੋ ਗਏ, ਲਿਕੁਇਡ ਫੰਡ ਹੋ ਗਏ, that fund ਹੋ ਗਏ, ਮਿਊਚੁਅਲ ਫੰਡ ਹੋ ਗਏ, ਨਾਰਮਲ ਕੋਈ ਸਟਾਕ ਲੈ ਲਓ। ਤਾਂ ਇਹ ਸਾਰੀਆਂ ਚੀਜ਼ਾਂ ਉਹਦੇ ਫੇਵਰ 'ਚ ਜਾਂਦੀਆਂ ਨੇ। ਤਾਂ ਜਿਹੜਾ ਇਨਵੈਸਟਮੈਂਟ ਅਮਾਉਂਟ ਵਾਲੀ ਚੀਜ਼ ਹੈ, ਉਹ ਜਾਊਗੀ ਸਟਾਕ ਮਾਰਕੀਟ ਨੂੰ। ਹੁਣ ਆ ਜਾਂਦੀ ਹੈ ਪੰਜਵੀਂ ਚੀਜ਼, ਮੇਨਟੇਨੈਂਸ ਤੇ ਐਫਰਟ। ਮੇਨਟੇਨੈਂਸ ਤੇ ਐਫਰਟ ਦੇਖੋ, ਮੈਂ ਦੋਨਾਂ ਦੇ ਵਿੱਚ ਜਿਹੜਾ ਕਹੂੰਗਾ, ਉਹਦੇ ਸਟਾਕ ਮਾਰਕੀਟ ਦੇ ਵਿੱਚ ਸਕਿੱਲ ਆਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਆਪਣੇ ਪੋਰਟਫੋਲੀਓ ਨੂੰ ਮੈਨੇਜ ਕਦੋਂ ਕਰਨਾ ਹੈ। ਤੁਹਾਡਾ ਸਟਾਕ ਮਾਰਕੀਟ ਦਾ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਹੈ, ਉਹ ਹੁੰਦੀ ਹੈ ਇਮੋਸ਼ਨਸ ਦੀ। ਮਾਰਕੀਟ 'ਚ ਕ੍ਰੈਸ਼ ਆਉਂਦਾ, ਤੁਹਾਨੂੰ ਇੱਕਦਮ ਆਪਣੇ ਪ੍ਰਾਈਸਿਸ ਗਿਰਦੇ ਦਿਖਦੇ ਨੇ, ਡਰ ਬੈਠਣ ਲੱਗ ਜਾਂਦਾ ਕਿਉਂਕਿ ਸਾਹਮਣੇ ਦਿਖ ਰਿਹਾ। ਤਾਂ ਇਸ ਕਰਕੇ ਉਹਦਾ ਜਿਹੜਾ ਐਫਰਟ ਤੇ ਮੇਨਟੇਨੈਂਸ ਹੈ, ਉਹ ਜ਼ਿਆਦਾਤਰ ਪੇਸ਼ੈਂਸ ਤੇ ਸਾਡੇ ਦਿਮਾਗ ਦਾ ਰਹਿ ਜਾਂਦਾ ਕਿ ਅਸੀਂ ਕੀ ਕਰੀਏ, ਕਿਵੇਂ ਕਰੀਏ। ਪਰ ਜਿਹੜਾ ਰੀਅਲ ਏਸਟੇਟ ਦੇ ਵਿੱਚ ਹੈ, ਉਹਦੇ ਵਿੱਚ ਮੇਨਟੇਨੈਂਸ ਜਿਹੜਾ ਆਉਂਦਾ ਤੁਹਾਡੀ ਫਿਜ਼ੀਕਲ ਹੈ। ਜੇ ਤੁਸੀਂ ਕਿਰਾਏ ਤੇ ਦਿੱਤਾ ਤਾਂ ਕਿਰਾਏਦਾਰ ਨੂੰ ਦੇਖਣਾ, ਲੈਂਡ ਲਿੱਤਾ ਤਾਂ ਉਹ ਪ੍ਰੋਪਰਲੀ ਮੇਨਟੇਨਡ ਹੈ, ਉਹਦੀ ਚਾਰ ਦੀਵਾਰੀ ਹੈ ਕਿ ਨਹੀਂ ਹੈ, ਕੰਸਟਰਕਸ਼ਨ ਕਿਵੇਂ ਹੋ ਰਹੀ ਹੈ, ਕੋਈ ਆਸ-ਪਾਸ ਅੱਜ ਕੱਲ੍ਹ ਤਾਂ ਲੈਂਡ ਦੇ ਉੱਤੇ ਕਬਜ਼ਿਆਂ ਦਾ ਵੀ ਇਸ਼ੂ ਹੋ ਜਾਂਦਾ। ਤਾਂ ਲੈਂਡ ਇੱਕ ਮੇਰੇ ਹਿਸਾਬ ਨਾਲ ਫਿਜ਼ੀਕਲੀ ਜ਼ਿਆਦਾ ਐਫਰਟਸ ਭਾਲਦਾ ਹੈ ਔਰ ਸਟਾਕ ਮਾਰਕੀਟ ਮੈਂਟਲੀ ਜ਼ਿਆਦਾ ਐਫਰਟ ਭਾਲਦਾ ਹੈ।
ਤਾਂ ਇਹਦੇ ਵਿੱਚ ਮੇਰੇ ਹਿਸਾਬ ਨਾਲ ਦੋਨੋਂ ਡਰਾਅ ਤੇ ਹੀ ਆਉਂਦੇ ਨੇ। ਤਾਂ ਪੰਜਾਂ ਦੇ ਵਿੱਚੋਂ ਜੇ ਦੇਖਿਆ ਜਾਵੇ ਤੇ ਪੰਜਾਂ ਪੁਆਇੰਟਾਂ 'ਚ ਅਸੀਂ ਦੇਖਦੇ ਹਾਂ ਤਾਂ ਸਟਾਕ ਮਾਰਕੀਟ ਥੋੜ੍ਹਾ ਜਿਹਾ ਉੱਪਰ ਨਿਕਲ ਕੇ ਆਉਂਦਾ, ਪਰ ਰੀਅਲ ਏਸਟੇਟ ਵੀ ਕੋਈ ਇੰਨਾ ਮਾੜਾ ਇਨਵੈਸਟਮੈਂਟ ਦਾ ਏਰੀਆ ਨਹੀਂ ਹੈ। ਬਾਕੀ ਤੁਸੀਂ ਦੱਸਣਾ ਮੈਨੂੰ ਕਮੈਂਟਾਂ ਵਿੱਚ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਸਟਾਕ ਮਾਰਕੀਟ ਕੀ ਰੀਅਲ ਏਸਟੇਟ ਕੀ ਬੈਟਰ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਸਤਿ ਸ਼੍ਰੀ ਅਕਾਲ।